ਅ, ਕੀ ਕਹੋਗੇ ਕਿ ਜੋ ਕੁਝ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵੇਲੇ ਚੱਲ ਰਿਹਾ ਹੈ ਤੇ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਜੋ ਸਿਆਸਤ ਚੱਲ ਰਹੀ ਹੈ?
ਖਾਸ ਤੌਰ ਤੇ ਖਾਲੜਾ, ਮੈਨੂੰ ਲੱਗਦਾ ਹੈ ਕਿ ਜਦੋਂ ਉਹ ਬੀਬੀ ਨੇ ਚੋਣ ਦੇ ਵਿੱਚ ਉਹ ਆਈ ਤਾਂ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਯਕਦਮ ਕਹਿ ਦੇਣਾ ਚਾਹੀਦਾ ਸੀ ਕਿ ਅਸੀਂ ਖਡੂਰ ਸਾਹਿਬ ਦੀ ਸੀਟ ਤੇ ਆਪਣੇ ਕੈਂਡੀਡੇਟ ਨਹੀਂ ਦੇਵਾਂਗੇ। ਇੱਕ ਇਹੋ ਜਿਹੀ ਬੀਬੀ ਪਰਮਜੀਤ ਦੇ ਖਿਲਾਫ ਚੋਣ ਲੜਨ, ਇਹ ਸਾਡੇ ਮਨੁੱਖਾਂ ਲਈ ਬੜੀ ਨਮੋਸ਼ੀ ਵਾਲੀ ਗੱਲ ਹੈ। ਉਹਨਾਂ ਦਾ ਜਿਵੇਂ ਦਾ ਚਿਹਰਾ ਹੈ, ਫੇਸ ਦੇ ਉੱਤੇ ਗੱਲਾਂ ਹੋ ਰਹੀਆਂ ਨੇ, ਕਿਸੇ ਕਿਸੇ ਬੀਬੀ ਨੂੰ ਕੇਸ ਆ ਜਾਂਦੇ ਨੇ ਚਿਹਰੇ ਤੇ, ਤਾਂ ਉਹ ਕੇਸ ਕਿੱਧਰ ਗਏ ਅਜੇ ਤੱਕ ਬੀਬੀ ਨੇ ਇਹ ਵੀ ਨਹੀਂ ਦੱਸਿਆ। ਉਹ ਬੀਬੀ ਜਿਹੜੀ ਕਦੇ ਕਹਿੰਦੀ ਸੀਗੀ ਵੀ ਤਾਂ ਕੀ ਹੋ ਗਿਆ ਜੇ ਬੰਦਾ ਮਰ ਜਾਂਦਾ ਕਿਸਾਨ, ਤੇ ਮੈਂ ਬੇਨਤੀ ਕੀਤੀ ਕਿ ਬੀਬੀ ਜੇ ਤੈਨੂੰ ਐ ਸਾਡੇ ਕਿਸਾਨ ਸਾਡੇ ਕਿਰਤੀਆਂ ਦੀ ਕੀਮਤ ਸਿਰਫ ਦੋ ਲੱਖ ਰੁਪਈਆ ਲੱਗਦੀ ਹੈ ਤਾਂ ਤੂੰ ਦੱਸ ਮਰਨ ਦੇ ਕਿੰਨੇ ਪੈਸੇ ਲੈਣੀ?
ਪ੍ਰਕਾਸ਼ ਸਿੰਘ ਬਾਦਲ ਬਾਰੇ ਤੁਸੀਂ ਕੀ ਕਹੋਗੇ, ਕਿਉਂਕਿ ਸਿਆਸੀ ਧਿਰ ਛੱਡ ਕੇ ਵੀ ਉਹ ਛੱਡਣ ਨੂੰ ਇਸ ਵੇਲੇ ਤਿਆਰ ਨਹੀਂ ਹੈ?
ਇਹ ਬਹੁਤ ਨੀਵੇਂ ਪੱਧਰ ਦੇ ਬੰਦੇ ਨੇ। ਪਹਿਲਾਂ ਇਹਨਾਂ ਨੇ ਸਭ ਤੋਂ ਸ਼੍ਰੋਮਣੀ ਅਕਾਲੀ ਦਲ, ਉਸ ਅਕਾਲੀ ਦਲ ਦੀ ਰੂਹ ਦਾ ਕਤਲ ਕੀਤਾ, ਫਿਰ ਅਕਾਲ ਤਖਤ ਸਾਹਿਬ ਦੀ ਇਹੋ ਜਿਹੇ ਢੰਗ ਨਾਲ ਦੁਰਵਰਤੋਂ ਕਰਵਾਈ ਕਿ ਸਾਡੀ ਸੁਰਤ ਵਿੱਚੋਂ ਅਕਾਲ ਤਖਤ ਹੀ ਗਾਇਬ ਹੋ ਜਾਵੇ। ਅਸੀਂ ਚੌਦਾਂ ਅਕਤੂਬਰ ਨੂੰ ਇੱਕ ਜਿਹੜਾ ਲਾਹਨਤ ਪੱਤਰ ਬਾਦਲ ਦੇ ਉੱਤੇ ਪੜਿਆ ਸੀਗਾ, ਪਚਾਸੀ ਪਰਸੈਂਟ ਬਾਦਲ ਦੀਆਂ ਹਰਕਤਾਂ ਉਹਦੇ ਵਿੱਚ ਕੈਦ ਕਰਤੀਆਂ ਵਿਦ ਪ੍ਰੂਫ, ਤਾਂ ਮੁੜ ਕੇ ਬਾਦਲ ਵੱਲ ਅਗਲਾ ਝਾਕੂਗਾ ਨਹੀਂ।